ਸਰ ਸਰ ਕੀ ਜਰੂਰ ਲੱਗਾ ਸਹੀ ਅੱਜ ਜਿਹੜੇ ਹਰੀਕੇ ਵਿੱਚ ਆਰਾਮ ਗੋਪਾਲ ਨਾ ਦਾ ਬੰਦਾ ਉਹ ਆਰਥ ਦਾ ਕੰਮ ਕਰਦਾ ਉਹਦੇ ਦੋ ਬੰਦੇ ਮੋਟਰਸਾਈਕਲ ਤੇ ਆਏ ਆ ਉਹਨਾਂ ਨੇ ਉਹਨਾਂ ਦੇ ਗੋਲੀਆਂ ਮਾਰਤੀਆਂ ਮੇਰੇ ਵੈ ਸਾਡੇ ਐਸਚੂ ਹਰੀਕੇ ਰਣਜੀਤ ਸਿੰਘ ਜੀ ਉਹ ਬਾਹਰ ਆਪਣੀ ਟੀਮ ਦੇ ਨਾਲ ਸਨ ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਆਏ ਬੰਦੇ ਮੋਟਰਸਾਈਕਲ ਤੇ ਹੈਗੇ ਜਿਹੜੇ ਗੋਲੀਆਂ ਮਾਰ ਕੇ ਇਹਨਾਂ ਨੇ ਪਿੱਛਾ ਕੀਤਾ ਉਹਨਾਂ ਦਾ ਥੋੜਾ ਜੂਨ ਮੋੜ ਦੇ ਲਾਗੇ ਜਾ ਕੇ ਹਾਈਵੇ ਤੋਂ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਉਹ ਸੁੱਟਤਾ ਔਰ ਅੱਗੇ ਆਲਰੇਡੀ ਇੱਕ ਬੰਦਾ ਸਵਿਫਟ ਕਾਰ ਤੇ ਵੇਟ ਕਰ ਰਿਆ ਸੀ ਇਹਨਾਂ ਦਾ ਇਹ ਉਸ ਕਾਰ ਚ ਬਹਿ ਕੇ ਅ ਅਲੀਵਾਲ ਅਲੀਪੁਰ ਪਿੰਡ ਪੈਂਦਾ ਉਸ ਪਾਸੇ ਨੂੰ ਲਿੰਕ ਰੋਡ ਤੇ ਨਿਕਲ ਪਏ ਇਹਨਾਂ ਨੇ ਵਾਰਨਿੰਗ ਦਿੱਤੀ ਪੇ ਰੁਕ ਜਾ ਬਟ ਉਹਨਾਂ ਉਹਨਾਂ ਨੇ ਇਹਨਾਂ ਤੇ ਫਾਇਰਿੰਗ ਸ਼ੁਰੂ ਕਰਤੀ ਔਰ ਅਲੀਵਾਲ ਪਿੰਡ ਦੇ ਬਾਹਰ ਖੇਤਾਂ ਵਿੱਚ ਜਾ ਕੇ ਜਦੋਂ ਫਾਇਰਿੰਗ ਹੋਈ ਆ ਉਹਦੇ ਵਿੱਚ ਜਿਹੜਾ ਹਮਲਾਵਰ ਆ ਉਹਨਾਂ ਚੋਂ ਇੱਕ ਜ਼ਖਮੀ ਹੈ ਔਰ ਦੂਜੇ ਦੇ ਵੀ ਸੱਟਾਂ ਲੱਗੀਆਂ ਔਰ ਤੀਜਾ ਬੰਦਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਸ਼ੱਕੀ ਵਿਅਪਾਰੀ ਨਾਲ ਕੋ ਬਰਾਮਦ ਵਿਅਪਨ 2 ਮਿਲੇ ਪਿਸਤਲ ਹਾਂਜੀ ਜੀ ਸਰ ਕੱਸੀ ਆ ਰਹੀ ਹਾਂਜੀ ਕੱਸੀ ਆ ਰਹੀ ਇਹ ਮੋਟਰਸਾਈਕਲ ਤੇ ਸੰਤ ਲਿਆ ਮੋਟਰਸਾਈਕਲ ਬਰਾਮਦ ਕਰ ਲਿਆ ਕਾਰ ਵੀ ਜਿਹੜੀ ਚ ਹੈਗੀ ਉਹ ਸਾਨੂੰ ਮਿਲ ਗਈ ਕਿੰਨਾ ਚਿਰ ਸਾਰਾ ਇਪਿਸ਼ੀਨ ਚੱਲਿਆ ਸਾਰਾ ਇਹ ਇਹ ਕਰੀਬ ਉਥੇ ਅੱਧਾ ਪੌਣਾ ਘੰਟਾ ਇਹ ਸਾਰਾ ਇਨਵੈਸਟਿਗੇਸ਼ਨ ਲੱਗਾ ਫਾਇਰਿੰਗ ਤੇ 10 15 20 ਮਿੰਟ ਤੇ ਹੋ ਗਿਆ ਉਹਦੇ ਬਾਅਦ ਸਾਰੇ ਚੀਜ਼ਾਂ ਨੂੰ ਕਵਰ ਕਰਦੇ ਘੰਟਾ 2 ਘੰਟੇ ਕੋਈ ਛਾਗ ਤੇ ਇਸਰੇ ਕੋਲ ਬੰਦਾ ਇੱਕ ਹਾਂਜੀ ਛਾਗਤ ਹੋ ਗਈ ਹੈ ਉਹਨਾਂ ਵਿੱਚੋਂ ਇੱਕ ਬੰਦਾ ਹੈਗਾ ਜਸਪ੍ਰੀਤ ਸਿੰਘ ਏ ਵਰਪਾਲ ਪਿੰਡ ਦਾ ਦੂਜਾ ਅਗਸਤ ਹੈ ਪ੍ਰੀਤ ਸਿੰਘ ਸਾਹਿਬ ਇਹ ਮਡਰੀ ਕਲਾ ਪਿੰਡ ਪੈਂਦਾ ਮਜੀਠੇ ਨੇੜੇ ਇਹ ਇਹ ਦੋ ਬੰਦੇ ਜਿਹੜੇ ਆ ਹਿਸਟਰੀ ਸਰ ਵੀ ਦੀ ਇਹ ਕੋਲ ਅ ਹਿਸਟਰੀ ਆਪਾਂ ਜੀ ਆਇਡੈਂਟੀਫਾਈ ਕਰ ਰਹੇ ਹਾਂ ਅਜੇ ਕਿਉਂਕਿ ਅਜੇ ਸ਼ੁਰੂਆਤ ਹੈ ਅਜੇ ਤੇ ਸਿਰਫ ਐਕਸ਼ਨ ਹੋਇਆ ਹੁਣ ਇਹਨਾਂ ਨੂੰ ਇਨਵੈਸਟੀਗੇਸ਼ਨ ਕਰਦੇ ਅਗੇ ਜੀ ਗਰੁੱਪ ਦਾ ਵੀ ਪਤਾ ਲੱਗਿਆ ਵੀ ਕੋਈ ਇੱਕ ਗਰੁੱਪ ਦੇ ਹਾਂ ਗੋਨੀ ਗੈਂਗ ਗੋਨੀ ਗੈਂਗ ਦਾ ਹੈਗਾ ਬੰਦਾ ਜਿਹੜੇ ਇਹ ਕੰਮ ਕੀਤਾ ਹਾਂਜੀ ਹਾਂਜੀ ਇੱਕ ਤੇ ਗੋਲੀ ਲੱਗੀ ਦੂਜੇ ਦੇ ਪੈਸੇ ਕੋਈ ਸਟਾ ਟਾ ਲੱਗੇ ਕੋਈ ਕਾਫੀ ਗੱਡੀਆਂ ਇੱਧਰ ਉੱਧਰ ਦੌੜੀਆਂ ਬਾਬਾ ਲੋਕਾਂ ਨੇ ਇਹ ਪੂਰਾ ਤਮਾਸ਼ਾ ਦੇਖਿਆ ਵੀ ਕਿਦਾਂ ਪਬਲਿਕ ਤੇ ਇੱਕ ਪੁਲਿਸ ਅਫਸਰ ਤੇ ਫਾਇਰਿੰਗ ਹੋ ਰਹੀ ਹੈ ਜੀ ਸਰ ਆਰਤੀ ਫਿਰ ਬੁੱਲ ਜੀ ਸਰ ਉਹਦੇ ਪਤਾ ਲੱਗਾ ਕਿਉਂ ਮਾਰੀ ਜਾਂ ਕੋਈ ਇਹ ਆਪਾਂ ਡਿਟੇਲ ਇਨਵੈਸਟੀਗੇਸ਼ਨ ਹੋਏਗੀ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਹੈ ਇਮੀਡੀਟਲੀ ਕਹਿਣਾ ਵਾਜਬ ਨਹੀਂ ਉਹ ਪਰਿਵਾਰ ਨੇ ਸਰ ਪੁਲੀ ਬਿਆਨ ਲਖਾਈ ਕਿ ਕਿਉਂ ਨਹੀਂ ਬਸ ਅਜੇ ਤਾਂ ਇਹ ਸ਼ੁਰੂ ਹੋਇਆ ਹੁਣ ਜੋ ਲਿਖਤੀ ਕਾਰਵਾਈ ਹੋ ਕਰਦੇ ਆ ਜੀ